ਬੜੀ ਹੋਈ ਪਈ।
ਭੂਆ ਜੀ, ਇਹ ਤਾਂ ਚੁੱਪ ਹੀ ਨਹੀਂ ਹੋ ਰਿਹਾ।
ਹੁਣ ਲੱਗਿਆ ਪਤਾ ਹੈ? ਆਈ ਸੁਰਤ ਹੁਣ? ਚੁੱਪ ਨਹੀਂ ਹੋ ਰਿਹਾ। ਮੈਨੂੰ ਗੁੱਸਾ ਤੇਰੇ ਤੇ ਵੀ ਬੜਾ ਚੜਦਾ ਹੈ।
ਜਿੰਨ ਜਿੰਨਾ ਮਰਜ਼ੀ ਸਮਝਾਈ ਜਾਓ, ਨਹੀਂ ਸਮਝ ਲੱਗਦੀ। ਹੁਣ ਪਤਾ ਲੱਗਦਾ ਵੱਡੇ ਕਿਉਂ ਕੁਛ ਕਹਿੰਦੇ ਨੇ।
ਹਾਂ।
ਮੰਮੀ, ਵਧੀਆ ਤਾਂ ਖੇਡੀ ਜਾਂਦਾ ਸੀਗਾ।
ਮੈਨੂੰ ਤਾਂ ਐਂ ਲੱਗਦਾ,
ਹੁਣ ਮੈਂ
ਲਿਆ ਇੱਧਰ ਫੜਾ ਦੇ, ਮੈਂ ਕਰਾਵਾਂ ਚੁੱਪ।
ਮੈਨੂੰ ਤਾਂ ਨਾ ਇੰਜ ਲੱਗਦਾ ਵੀ ਜਿਵੇਂ ਕਿਤੇ ਚੁੰਡੀ ਵੱਢ ਕੇ ਰਵਾਇਆ ਹੋਵੇ। ਵੇਖੀ, ਦੇਖਦਾ ਵਿਚਾਰੇ ਨੂੰ ਬਲੁੰਗੜੇ ਜਿਹੇ ਨੂੰ। ਮਾੜੀ ਮੋਟੀ ਨਾ ਅਕਲ ਤੋਂ ਕੰਮ ਲੈ ਲੈ। ਤੈਨੂੰ ਅਸੀਂ ਕਹਿੰਦੇ ਆ ਨਾ, ਚੰਗੇ ਵਾਸਤੇ ਕਹਿੰਦੇ ਆ, ਮਾੜੇ ਵਾਸਤੇ ਨਹੀਂ ਕਹਿੰਦੇ। ਤੈਨੂੰ ਐ ਲੱਗਦਾ ਵੀ ਪਤਾ ਨਹੀਂ ਉਹਨੂੰ ਅਸੀਂ ਕੋਸਦੇ ਆ ਹਰ ਵੇਲੇ, ਐਸੇ ਗੱਲ ਤੋਂ ਕੋਸਦੇ ਆ। ਹਜੇ ਬਲੂਰ ਜਿਹਾ ਹੈਗਾ, ਭੋਰਾ ਭਰ ਜਵਾਕ ਹੈ, ਦੱਸ।
ਭੂਆ ਜੀ, ਮੈਨੂੰ ਤਾਂ ਟੈਨਸ਼ਨ ਲੱਗੀ ਪਈ ਹੈ। ਦੇਖੋ, ਇੱਕ ਮਿੰਟ ਵੀ ਚੁੱਪ ਨਹੀਂ ਹੋ ਰਿਹਾ ਇਹ ਤਾਂ।
ਕੋਈ ਨਹੀਂ, ਹੋ ਜਾਊਗਾ ਚੁੱਪ।
ਕੋਈ ਨਾ, ਮਾੜਾ ਜਿਹਾ ਨਿੱਘ ਆ ਜਾਂਦਾ ਨਾ, ਨਾਲੇ ਨਾ ਮੈਂ ਇਹਦੀਆਂ ਨਜ਼ਰਾਂ ਲਾ ਦਿੰਨੀ ਆ, ਕੋਈ ਨਾ, ਠੀਕ ਹੈ? ਤੇ ਹੁਣ ਆਪਣੀ ਨਾ ਥੋੜਾ ਜਿਹਾ ਦਿਮਾਗ ਨੂੰ ਸੈੱਟ ਕਰ ਲੈ, ਸਾਡੇ ਨਾ ਕਸੂਰ ਕੱਢੀ ਜਾਇਆ ਕਰ ਹਰ ਵੇਲੇ।
ਭੂਆ ਜੀ, ਕਸੂਰ ਦੀ ਗੱਲ ਨਹੀਂ ਆ। ਵਧੀਆ ਦੀਦੀ ਕੋਲੇ ਪਹਿਲਾਂ ਵੀ ਰਹਿੰਦਾ ਸੀਗਾ, ਅੱਜ ਹੀ ਇੱਕਦਮ ਪਤਾ ਨਹੀਂ ਇਹਨੂੰ ਕੀ ਹੋ ਗਿਆ।
ਪੁੱਤ, ਜੇ ਕਿਸੇ ਨੇ ਕੁਛ ਕਰਨਾ ਹੁੰਦਾ ਹੈ ਨਾ, ਤਾਂ ਪਹਿਲਾਂ ਅਗਲਾ ਯਕੀਨ ਬਣਾਉਂਦਾ ਹੈ, ਉਸ ਤੋਂ ਬਾਅਦ ਮਾਰ ਮਾਰਦੇ ਨੇ ਲੋਕ।
ਹਾਂ,
ਤੂੰ ਨਿਆਣੀ ਹੈ, ਤੈਨੂੰ ਹਲੇ ਸਮਝ ਨਹੀਂ ਹੈਗੀ ਇਹਨਾਂ ਗੱਲਾਂ ਦੀ।
ਇਹਨੂੰ ਤਾਂ ਇਹ ਹੈ ਵੀ ਬਸ ਕੋਈ ਨਹੀਂ, ਅਸੀਂ ਦਰਾਣੀਆਂ ਜਠਾਣੀਆਂ, ਅਸੀਂ ਭੈਣਾਂ, ਠੀਕ ਹੈ, ਅਸੀਂ ਸਮਝਦੇ ਹਾਂ ਇਸ ਚੀਜ਼ ਨੂੰ, ਪਰ ਨਾ ਬੱਚਿਆਂ ਦੇ ਮਾਮਲੇ 'ਚ ਹਜੇ ਤੈਨੂੰ ਪਤਾ ਨਹੀਂ।
ਭੂਆ ਜੀ, ਪਰ ਮੈਨੂੰ ਨਹੀਂ ਲੱਗਦਾ ਕਿ ਦੀਦੀ ਨੇ ਕੁਝ ਕੀਤਾ ਹੋਣਾ। ਪਰ ਮੈਨੂੰ ਨਾ ਸੱਚੀ ਗੁੱਸਾ ਵੀ ਬਹੁਤ ਆ ਰਿਹਾ ਦੀਦੀ ਤੇ।
ਲੈ,
ਤੁਹਾਨੂੰ ਪਤਾ ਮੈਂ ਬਾਹਰ ਵੀ ਉਹਨਾਂ ਨੂੰ ਬੋਲਿਆ ਹੀ।
ਸੁਣ ਲੋ,
ਤੇਰਾ ਕੀ ਤੇਰਾ ਕੀ ਹੈ? ਤੂੰ ਤਾਂ ਜਾ ਕੇ ਹੁਣ ਕਹਿ ਦੇਂਗੀ ਦੀਦੀ ਸੌਰੀ, ਅਸੀਂ ਪਾਗਲ ਹਾਂ।
ਭੂਆ ਜੀ, ਡਾਕਟਰ ਦੇ ਲੈ ਚੱਲੀਏ ਆਪਾਂ।
ਜਵਾਕ ਤਾਂ ਤਪਿਆ ਪਿਆ ਏ।
ਇਹਨੂੰ ਬੁਖਾਰ ਚੜ ਗਿਆ, ਇਹ ਠੰਡ ਲੱਗ ਗਈ ਹੈ। ਹੈਂ, ਅੱਜ ਇਹ ਮਾੜੇ ਜਿਹੇ ਕੱਪੜੇ ਤੈਨੂੰ ਚੰਗੀਆਂ ਭਲੀਆਂ ਗਰਮ ਕੰਬਲੀਆਂ ਲਿਆ ਕੇ ਦਿੱਤੀਆਂ ਨੇ, ਉਹ ਨਹੀਂ ਲਪੇਟੀ ਜਾਂਦੀ, ਆ ਸ਼ਾਲ ਚ ਲਪੇਟੀ ਫਿਰਦੀ ਹੈ। ਉਹਨਾਂ ਨੂੰ ਦਾਜ ਧਰਨਾ ਕਿਤੇ।
ਭੂਆ ਜੀ, ਤੁਹਾਨੂੰ ਪਤਾ ਦੀਦੀ ਕੋਲੇ ਸੀਗਾ, ਦੀ- ਦੀਦੀ ਲੈ ਕੇ ਗਏ ਨੇ।
ਆਹ
ਲੱਗਿਆ ਪਤਾ? ਜਦੋਂ ਆਪਣਾ ਜਵਾਕ ਹੁੰਦਾ ਤਾਂ ਉਹਦੀ ਕੇਅਰ ਕਰਦੀ, ਇਹ ਤੇਰਾ ਏ ਨਾ, ਉਹ ਤਾਂ ਨਹੀਂ ਕੇਅਰ ਕਰਦੀ।
ਕਿੱਥੇ ਇਹਦੇ ਨਾਲ ਮੱਥਾ ਮਾਰੀ ਚੱਲੀਏ।
ਭੂਆ ਜੀ, ਤੁਸੀਂ ਨਜ਼ਰ ਵਗੈਰਾ ਤਾਰ ਦਿਓ ਇਹਦੀ।
ਆ ਮੈਂ ਤਾਰ ਦਿੰਦੀ ਆ ਨਜ਼ਰ। ਮੇਰੇ ਨਾਲ ਮਾੜੇ ਜਿਹੇ ਪੈਰ ਬੜੇ ਠਰੇ ਪਏ ਨੇ ਤੇ ਮੈਨੂੰ ਐ ਮਾੜੇ ਨਿੱਘੇ ਜਿਹੇ ਕਰ ਦਿੰਦੇ।
ਮ- ਮੈਨੂੰ ਦੱਸ ਦਿਓ ਕੀ ਲੈ ਕੇ ਆਉਣਾ, ਮੈਂ ਲੈ ਆਉਣੀ ਆ।
ਉਹ ਇੱਕ ਤਾਂ ਬੱਤੀ ਕਾਗਜ਼ ਚ ਲਪੇਟ, ਤੇਲ ਦੀ ਲਪੇਟ ਕੇ ਨਾ, ਸਰੋਂ ਦੇ ਤੇਲ ਦੀ ਬੱਤੀ ਰੂੰ ਦੀ, ਉਹ ਕਾਗਜ਼ ਚ ਲਪੇਟ ਕੇ ਤੇ ਉਹ ਇਹਦੇ ਉੱਤੋਂ ਦੀ ਵਾਰ ਕੇ ਨਾ ਉਹਨੂੰ ਅੱਗ ਲਾ ਦੇ।
ਹਾਂਜੀ। ਹੂੰ। ਲੈ ਕੇ ਆਵਾਂ ਭੂਆ ਜੀ ਮੈਂ ਜਾ ਕੇ?
ਲੈ ਆ।
ਹਾਂਜੀ।
ਆਪ ਹੀ ਜਾਈ, ਕਿਤੇ ਟੀਨਾ ਨੂੰ ਕਹਿ ਦੇਵੇਂ ਹੁਣ।
ਆਹੋ, ਲੈ ਆ, ਛੇਤੀ ਕਰ। ਕੀ ਹੋ ਗਿਆ? ਚਲ ਕੋਈ ਨਹੀਂ, ਫਿਰ ਚ।
ਕੀ ਹੋ ਗਿਆ?
ਹੋਣਾ ਕੀ ਹੈ, ਚੱਲੀ ਆ ਮੈਂ ਘਰ ਛੱਡ ਕੇ।
ਉਹ ਗੱਲ ਕੀ ਹੋਈ, ਗੱਲ ਤਾਂ ਦੱਸ, ਪਤਾ ਤਾਂ ਲੱਗੇ।
ਇੱਕੇ ਕਲੇਸ਼ ਆ ਘਰ 'ਚ, ਚੰਗੀ ਨਹੀਂ ਲੱਗਦੀ ਘਰ 'ਚ ਮੈਂ ਕਿਸੇ ਨੂੰ ਵੀ।
ਅੱਛਾ।
ਬਹੁਤ ਤੰਗ ਕਰਦੇ ਨੇ ਹੁਣ ਘਰ 'ਚ ਮੈਨੂੰ, ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਨੇ, ਮੇਰੇ ਤੋਂ ਨਹੀਂ ਝੱਲਿਆ ਜਾਂਦਾ।
ਠੀਕ ਹੈ, ਘਰ ਦੇ ਪਰੇਸ਼ਾਨ ਕਰਦੇ ਨੇ ਤੇ ਮੈਂ ਮੈਂ ਕਿੱਧਰ ਜਾਊਂਗਾ ਬਈ? ਇਹਦਾ ਕੀ ਮਤਲਬ ਹੋਇਆ? ਅੱਛਾ, ਤੂੰ ਇਹਨਾਂ ਕਰਕੇ ਘਰ ਛੱਡ ਦੇਂਗੀ ਹੈ? ਚੱਲ ਮੈਂ ਕਰਦਾ ਗੱਲ। ਤੇਰੀ ਪ੍ਰੋਬਲਮ ਪਤਾ ਕੀ ਹੈ ਟੀਨਾ? ਨਾ ਤਾਂ ਤੂੰ ਆਪ ਕੋਈ ਫੈਸਲਾ ਲੈਣੀ ਹੈ ਤੇ ਨਾ ਫੈਸਲਾ ਦੂਜੇ ਨੂੰ ਕੋਈ ਲੈਣ ਦਿੰਨੀ ਹੈ। ਹੁਣ ਤੱਕ ਤੈਨੂੰ ਮੈਂ ਕੀ ਕਹਿੰਦਾ ਰਿਹਾ ਵੀ ਇਹਨਾਂ ਨੂੰ ਸਿਰ ਤੇ ਨਾ ਚੜਾ, ਸਿਰ ਤੇ ਨਾ ਚੜਾ। ਤੂੰ ਮੈਨੂੰ ਕੀ ਕਹਿੰਦੀ ਰਹੀ? ਨਹੀਂ ਕੋਈ ਨਹੀਂ, ਨਹੀਂ ਕੋਈ ਨਹੀਂ। ਫਿਰ ਹੁਣ ਹੁਣ ਕੀ ਹੋ ਗਿਆ?
ਫਿਰ ਤੁਹਾਡਾ ਤਾਂ ਘਰ ਹੈ, ਤੁਸੀਂ ਤਾਂ ਇੱਥੇ ਰਹਿ ਸਕਦੇ ਹੋ।
ਉਹ ਜਿੰਨਾ ਤੇਰਾ ਘਰ ਹੈ ਓਨਾ ਹੀ ਮੇਰਾ ਹੈ, ਤੇ ਜਿੰਨਾ ਮੇਰਾ ਓਨਾ ਤੇਰਾ। ਇਹਦਾ ਕੀ ਮਤਲਬ ਹੋਇਆ? ਤੁਹਾਡਾ ਘਰ ਮੈਂ ਵੱਖ ਆਂ ਤੇਰੇ ਤੋਂ?
ਦੇਖੋ, ਮੈਂ ਬਹਿਸ ਨਹੀਂ ਕਰਨਾ ਚਾਹੁੰਦੀ, ਮੈਨੂੰ ਪਤਾ ਹੈ ਵੀ ਮੈਨੂੰ ਦੇਖ ਕੇ ਇਸ ਘਰ 'ਚ ਕੋਈ ਰਾਜੀ ਨਹੀਂ ਹੈਗਾ। ਰਹੀ ਇਹ ਗੱਲ ਵੀ ਮੈਂ ਤੁਹਾਨੂੰ ਕਹਿਣ ਨਹੀਂ ਦਿੰਦੀ, ਉਹੀ ਗੱਲਾਂ ਮੁੜ ਤੁੜ ਕੇ ਆ ਜਾਂਦੀਆਂ ਨੇ ਵੀ ਸਾਡੇ ਮੁੰਡੇ ਨੂੰ ਉਂਗਲੀਆਂ ਲਾਉਂਦੀ ਹੈ, ਸਾਡੇ ਖਿਲਾਫ ਭੜਕਾਉਂਦੀ ਹੈ, ਫਿਰ ਚੰਗੇ ਰਹੋਗੇ?
ਫਿਰ ਤੂੰ ਕਹਿ ਦੇ ਵੀ ਹਾਂ ਭਾਈ ਮੈਂ ਤਾਂ ਸਿਖਾਉਂਗੀ, ਠੀਕ ਹੈ ਨਾ? ਜੇ ਤੂੰ ਮੇਰੇ ਨਾਲ ਨਹੀਂ ਦੁੱਖ ਦਰਦ ਦੀ ਗੱਲ ਕਰੇਂਗੀ, ਫਿਰ ਕਰੇਂਗੀ ਕਿਹਦੇ ਨਾਲ? ਨਾਲੇ ਤੂੰ ਸਿਰਫ ਇਹਨਾਂ ਦੇ ਕਹਿਣ ਤੇ ਇਹਨਾਂ ਦੇ ਕਹਿਣ ਤੇ ਫੈਸਲਾ ਲੈ ਲਿਆ। ਚੱਲ ਠੀਕ ਹੈ, ਜੇ ਤੂੰ ਵਾਕਈ ਘਰੋਂ ਜਾ ਕੇ ਰਾਜੀ ਹੈ ਤਾਂ ਠੀਕ ਹੈ, ਫਿਰ ਚੱਲ ਚੱਕ ਸਮਾਨ ਤੇ ਨਾਲ ਮੇਰੀ ਵੀ ਪੈਕਿੰਗ ਕਰ, ਮੈਂ ਵੀ ਤੇਰੇ ਨਾਲ ਚੱਲੂੰਗਾ। ਮੈਂ ਇਕੱਲਾ ਉਰੇ ਰਹਿ ਕੇ ਕੀ ਕਰੂੰਗਾ?
ਪਰ ਫਿਰ ਇਹ ਗੱਲਾਂ ਕਰਨਗੇ ਵੀ ਸਾਡੇ ਮੁੰਡੇ ਨੂੰ ਵੀ ਲੈ ਗਈ।
ਓਏ ਇਹ ਗੱਲਾਂ ਕਰਨਗੇ, ਉਹ ਗੱਲਾਂ ਕਰਨਗੇ, ਜਿੰਨਾ ਚਿਰ ਇਹ ਗੱਲਾਂ ਤੋਂ ਤੂੰ ਪਰਾਂ ਨਹੀਂ ਨਾ ਹੁੰਦੀ, ਤੂੰ ਉੱਤੇ ਉੱਠ ਕੇ ਸੋਚਦੀ ਨਹੀਂ ਹੈਗੀ, ਤੇਰਾ ਕੁਝ ਨਹੀਂ ਬਣਦਾ। ਤੂੰ ਸਿਰਫ ਇਸੇ ਚੀਜ਼ ਦੇ ਵਿੱਚ ਉਲਝੀ ਰਹਿਣੀ ਹੈ, ਇਹ ਕੀ ਕਹਿਣਗੇ ਤੇ ਲੋਕ ਕੀ ਕਹਿਣਗੇ। ਨਾ ਤਾਂ ਕੋਈ ਲੋਕ ਖਾ ਕੇ ਖਾਣ ਨੂੰ ਦਿੰਦੇ ਨੇ ਤੇ ਨਾ ਹੀ ਇਹ ਦਿੰਦੇ ਨੇ। ਆਪਦੇ ਘਰ ਦਾ ਤੂੰ ਆਪ ਖਾ ਰਹੀ ਹੈ, ਗੱਲ ਖਤਮ।
ਸੋਚਣ ਤੇ ਵੀ ਇਹੀ ਮਜਬੂਰ ਕਰਦੇ ਨੇ ਨਾ, ਜਿਹੋ ਜਿਹੀਆਂ ਰੋਜ਼ ਇਸ ਘਰ 'ਚ ਗੱਲਾਂ ਹੁੰਦੀਆਂ ਨੇ। ਮੈਂ ਤਾਂ ਇੱਕ ਖਿਡੌਣਾ ਜਿਹਾ ਬਣਾ ਰੱਖੀ ਆ। ਹਾਂ, ਉਹ ਗੱਲ ਹੋ ਗਈ, ਕਦੇ ਜੀ ਜਾ ਚਿੜੀਏ, ਕਦੇ ਮਰ ਜਾ ਚਿੜੀਏ। ਨਾਲੇ ਸਾਰੇ ਪਰਿਵਾਰ ਦਾ ਮੈਂ ਕਰਦੀ ਆ, ਫਿਰ ਵੀ ਪਤਾ ਨਹੀਂ ਕਿ ਕਿੱਥੇ ਤਾਂ ਕਮੀ ਰਹਿ ਰਹੀ ਹੈ, ਕਿੱਥੇ ਨਹੀਂ ਰਹਿ ਰਹੀ ਹੈ।
ਚੱਲ ਬਸ ਬਹੁਤ ਹੋ ਗਿਆ, ਆ ਜਾ ਫਿਰ, ਮੈਂ ਵੀ ਤੇਰੇ ਨਾਲ ਹੀ ਚੱਲੂ। ਚੱਕ ਲਿਆ ਸਾਰਾ ਕੁਛ?
ਹੁਣ ਕਿੱਧਰ ਮੂੰਹ ਚੱਕ ਲਿਆ ਬਿਨਾਂ ਪੁੱਛੇ ਦੱਸੇ ਤੋਂ ਹੀ?
ਬਿਨਾਂ ਪੁੱਛੇ ਦੱਸ?
ਹਾਂ।
ਕੀ ਗੱਲ, ਹੁਣ ਘਰ ਵੀ ਤੁਹਾਨੂੰ ਦੱਸ ਕੇ ਛੱਡਾਂਗੇ ਅਸੀਂ?
ਘਰ ਛੱਡਣਾ?
ਆਹੋ।
ਕੀ ਮਤਲਬ ਹੈ ਤੇਰਾ?
ਮਤਲਬ ਨੂੰ ਕੀ ਹੈ, ਜਾ ਰਹੇ ਹਾਂ ਅਸੀਂ।
ਹਾਂ,
ਨਾ ਤੁਸੀਂ ਇਹਨੂੰ ਦੇਖ ਕੇ ਜਰਦੇ ਹੋ ਜੇ ਇਹਦੀ ਪੱਖ 'ਚ ਮੈਂ ਬੋਲਦਾ, ਨਾ ਮੈਨੂੰ ਦੇਖ ਕੇ ਜਰਦੇ ਹੋ।
ਉਹ ਜਨਾਨੀ ਦਾ ਚਿਮਚਾ, ਤੂੰ ਤਾਂ ਸ਼ਰਮ ਕਰ ਲੈ ਮਾੜੀ ਮੋਟੀ ਹੈ। ਜਿਵੇਂ ਤੈਨੂੰ ਉਂਗਲ ਲਾਤੀ ਉਵੇਂ ਤੂੰ ਚੱਲ ਪਿਆ, ਹੁਣ ਤੂੰ ਉਹਦੇ ਮਗਰ ਲੱਗ ਕੇ ਘਰ ਛੱਡ ਕੇ ਜਾਏਂਗਾ?
ਉਹ ਆ ਬੰਨੇ ਭੂਆ ਤੇਰੇ ਮੂਹਰੇ ਹੱਥ, ਨਾ ਮੈਨੂੰ ਕਿਸੇ ਨੇ ਉਂਗਲ ਲਾਈ ਐ ਤੇ ਨਾ ਹੀ ਮੈਂ ਕੋਈ ਚੁੰਗਣੀ ਚੁੱਕਦਾ ਜਵਾਕ ਹਾਂ ਵੀ ਮੈਨੂੰ ਲਿਆਕਤ ਨਹੀਂ ਹੈਗੀ, ਮੈਨੂੰ ਅਕਲ ਨਹੀਂ ਹੈਗੀ।
ਹਾਂ।
ਸਾਰਾ ਕੁਝ ਤਾਂ ਮੈਂ ਅੱਖੀ ਦੇਖਣ ਲੱਗ ਰਿਹਾ।
ਆਹੋ ਭਾਈ, ਐਂ ਕਹਿੰਦੇ ਹੁੰਦੇ ਨੇ ਆ, ਜਦੋਂ ਜਨਾਨੀਆਂ ਆ ਜਾਂਦੀਆਂ ਨੇ ਨਾ, ਫਿਰ ਤਾਂ ਕੱਲੀ ਜਨਾਨੀ ਦਿਸਦੀ ਏ, ਹੋਰ ਤਾਂ ਘਰ ਦਾ ਕੋਈ ਜੀ ਦਿਸਦਾ ਹੀ ਨਹੀਂ ਹੁੰਦਾ ਪੁੱਤ।
ਚਲੋ ਕੋਈ ਨਹੀਂ, ਮੇਰੇ ਘਰ ਵਾਲੇ ਨੂੰ ਮੈਂ ਤਾਂ ਦਿਸਦੀ ਆ ਨਾ, ਤੁਹਾਨੂੰ ਤਾਂ ਦਿਸਦੀ ਨਹੀਂ ਇਸ ਘਰ 'ਚ ਮੈਂ ਨਾ ਮੈਂ ਕੰਮ ਕਰਦੀ ਦਿਸਦੀ, ਨਾ ਤੁਹਾਡੇ ਕੰਮ ਜਵਾਕ ਨੂੰ ਪਾਲਦੀ ਦਿਸਦੀ ਆ।
ਅੱਛਾ, ਆਹ ਕਹਾਣੀ ਐ, ਜਵਾਕ ਤੋਂ ਮੱਚਦੀ ਜਾਨੀ ਏ।
ਕੋਈ ਮੱਚਦੀ ਨਹੀਂ ਭੂਆ ਜੀ, ਮੈਂ ਬਾਰੀ-ਬਾਰੀ ਕਹਿ ਰਿਹਾ, ਮੂਡ ਖਰਾਬ ਨਾ ਕਰੋ, ਟੋਕ ਟਕਾਈ ਬੰਦ ਕਰੋ, ਗੱਲ ਖਤਮ, ਸਾਨੂੰ ਜਾਣ ਦਿਓ।
ਸ਼ਵਾਰਾ ਲਾਉਣ ਚੱਲਿਆ ਨਾ ਤੂੰ, ਤੇਰਾ ਮੂਡ ਖਰਾਬ ਹੁੰਦਾ ਜਿਹੜਾ।
ਭੂਆ ਜੀ, ਜਿਹੜੀਆਂ ਤੁਹਾਡੀਆਂ ਗੰਦੀਆਂ ਸੋਚਾਂ ਨੇ ਨਾ, ਇਹਨਾਂ ਨੇ ਘਰ ਕਿੱਥੇ ਤੋਂ ਕਿੱਥੇ ਲੈ ਆਣਾ।
ਤੂੰ ਤਾਂ ਚੁੱਪ ਹੀ ਕਰ ਜਾ, ਠੀਕ ਹੈ ਨਾ? ਤੂੰ ਤਾਂ ਮੈਨੂੰ ਨਾ ਹੀ ਬੁਲਾਇਆ ਕਰ।
ਚੱਲ ਨਹੀਂ ਬੁਲਾਉਂਦੀ, ਇਹ ਵੀ ਨਹੀਂ ਬੁਲਾਉਂਦੀ ਤੇ ਮੈਂ ਵੀ ਨਹੀਂ ਬੁਲਾਉਂਦਾ।
ਹੈ ਹੁਣ ਆਹੀ ਕਸਰ ਰਹਿ ਗਈ ਸੀ ਵੀ ਹੁਣ ਘਰੋਂ ਜਵਾਕ ਨੂੰ ਲੈ ਕੇ ਚੱਲੀ ਏ ਤੂੰ ਇਹਨੂੰ ਸਾਡੇ ਨੂੰ।
ਓਏ ਨਹੀਂ ਲੈ ਕੇ ਚੱਲੀ, ਮੈਂ ਲੈ ਕੇ ਚੱਲਿਆ ਇਹਨੂੰ।
ਕਿੱਥੇ ਲੈ ਕੇ ਚੱਲਿਆ ਤੂੰ?
ਕਿਤੇ ਮਰਜ਼ੀ ਜਾਈਏ, ਜਦੋਂ ਤੁਸੀਂ ਦੇਖ ਕੇ ਜਦੋਂ ਦੇਖ ਕੇ ਰਾਜੀਏ ਨਹੀਂ ਹੈਗੇ, ਠੀਕ ਹੈ ਨਾ?
ਚਪੇੜਾ ਮਾਰਾਂ ਮੂੰਹ ਤੇ ਤੇਰੇ। ਦੇਖ ਕੇ ਰਾਜੀ ਨਹੀਂ ਹੈਗੇ, ਮਾਂ ਘਰੇ ਨਹੀਂ ਹੈ ਤੇ ਤੂੰ ਵੀ ਤੁਰ ਪਾ ਹੁਣ ਇਹਨੂੰ ਲੈ ਕੇ।
ਫਿਰ ਕੀ ਕਰਾਂ ਮੈਂ ਜਦੋਂ ਮੈਂ ਇਸ ਘਰ ਨੂੰ ਘਰ ਮੰਨਦਾ ਹੀ ਨਹੀਂ, ਗੱਲ ਖਤਮ। ਮੇਰੀ ਮਾਂ ਤੋਂ ਕੀ ਲੈਣਾ ਮੈਂ?
ਅੱਛਾ,
ਤੂੰ ਹੈਗੀ ਤਾਂ ਹੈਗੀ ਤੇ ਬਾਈ ਦੀ ਸੱਸ ਵੀ ਹੈਗੀ ਹੈ ਘਰੇ।
ਬਾਈ ਦੀ ਸੱਸ ਨਾਲ ਮੈਨੂੰ ਕੀ ਲੈਣਾ ਦੇਣਾ ਹੈ? ਅੱਜ ਜਾਵੇ ਕੱਲ ਜਾਵੇ, ਮੈਂ ਉਤੋਂ ਕੀ ਧਾਰ ਕਢਾਉਣੀ ਹੈ ਦੱਸ?
ਨਹੀਂ, ਕੋਈ ਨਾ ਜਾਓ ਭੂਆ, ਨਾ ਉਹ ਜਾਵੇ ਨਾ ਤੂੰ ਜਾਵੇ, ਠੀਕ ਹੈ ਨਾ? ਰਹੋ।
ਵੇ ਤੂੰ ਸ਼ਰਮ ਕਰ ਲੈ ਮਾੜੀ ਮੋਟੀ ਸ਼ਰਮ, ਘਰ ਹੀ ਕੰਮ ਆਉਣਾ ਹੈ, ਠੀਕ ਹੈ ਨਾ?
ਜਦੋਂ ਸਾਡੀ ਇਸ ਘਰ 'ਚ ਰਹਿੰਦਿਆਂ ਕਦਰ ਹੀ ਨਹੀਂ ਪਈ, ਫਿਰ ਕੀ ਫਾਇਦਾ? ਨਾਲੇ ਹੁਣ ਤਾਂ ਅਸੀਂ ਘਰ ਛੱਡ ਕੇ ਜਾਣ ਲੱਗੇ ਆ, ਹੁਣ ਤਾਂ ਸਾਨੂੰ ਟਕਿਆਈ ਨਾਲ ਜਾਣ ਦੇ ਦਿਓ।
ਨਾ ਪੇਕੇ ਕਿੰਨਾ ਕੁ ਟਾਈਮ ਰੱਖੇਂਗੀ ਇਹਨੂੰ? ਕਿੰਨਾ ਕੁ ਟਾਈਮ ਖਵਾਏਂਗੀ ਤੂੰ?
ਨਹੀਂ ਜਾਂਦੇ ਪੇਕੇ, ਇਹ ਵੀ ਸਾਡੇ ਨਾਲ ਵਾਅਦਾ ਰਿਹਾ, ਨਹੀਂ ਜਾਂਦੇ ਪੇਕੇ। ਬੇਨਤੀ ਹੈ ਹੱਥ ਬੰਨ ਕੇ ਭੂਆ ਜੀ, ਰਾਹ ਛੱਡੋ ਤੇ ਸਾਨੂੰ ਜਾਣ ਦਿਓ, ਤੁਸੀਂ ਰਹੋ ਖੁਸ਼ੀ-ਖੁਸ਼ੀ ਸਾਰੇ ਘਰ ਦੇ ਵਿੱਚ।
ਬੇਸ਼ਰਮਾਂ ਦਾ ਟੋਲਾ ਆ, ਕਿੱਥੋਂ ਆ ਗਈ ਧੋਤੇ ਪੈਰਾਂ ਵਾਲੀ ਸਾਡੇ ਹੈ? ਉਹ ਕੋਈ ਸ਼ਰਮ ਹਜਾ ਨਹੀਂ ਹੈਗੀ ਇਹਨੂੰ ਮਾੜੀ ਮੋਟੀ ਵੀ ਤੂੰ ਆਪ ਤਾਂ ਕਾਸੇ ਜੋਗੀ ਨਹੀਂ ਹੈਗੀ, ਤੂੰ ਉਹਨੂੰ ਜਵਾਕ ਨੂੰ ਤਾਂ ਸਾਡੇ ਨੂੰ ਘਰੋਂ ਕੱਢ ਹੈ। ਇਹਦੀ ਮਾਂ ਨੂੰ ਫੋਨ ਲਾਉਣੀ ਆ ਵੀ ਆ ਲੈ ਗਈ ਤੇਰੇ ਢੇਂਗਰੇ ਨੂੰ ਲਾ ਕੇ ਬੜੀਲ ਜੀ ਮਗਰ। ਦੱਸ ਕੀ ਕਰਾਂ ਹੁਣ?
ਮੰਮਾ, ਮ- ਮੇਰੀ ਗੱਲ ਸੁਣਿਓ।
ਹੂੰ।
ਉਹ ਨਾ ਥੋੜਾ ਜਿਹਾ ਸਮਾਨ ਮੁੱਕਿਆ ਮੁੱਕਿਆ ਪਿਆ ਸੀਗਾ, ਤੁਸੀਂ ਏਦਾਂ ਕਰੋ, ਬਿੱਲੇ ਵੀਰੇ ਨਾਲ ਜਾ ਕੇ ਲੈ ਆਓ।
ਬਿੱਲੇ ਨਾਲ ਕਿਉਂ ਜਾਣਾ? ਮੈਂ ਆਪ ਹੀ ਜਾ ਕੇ ਲਿਆਉਣੀ ਆ।
ਮੰਮੀ, ਤੁਸੀਂ ਇਕੱਲੇ ਕਿੱਥੇ ਜਾਓਗੇ? ਬਿੱਲਾ ਵੀਰਾ ਘਰੇ ਆ, ਤੁਸੀਂ ਉਹਨਾਂ ਨੂੰ ਲੈ ਜਾਓ ਆਪਣੇ ਨਾਲ ਤੇ ਸਮਾਨ ਲਿਆਓ ਸਾਰਾ।
ਦੇਖ ਸਿਮਰਨ, ਮੈਨੂੰ ਨਹੀਂ ਕਿਸੇ ਤੇ ਯਕੀਨ, ਮੈਂ ਆਪ ਹੀ ਲਿਆਉਂਗੀ ਜਾ ਕੇ।
ਮੰਮੀ, ਨਾਲ ਹੀ ਲੈ ਕੇ ਜਾਣਾ, ਇਹਦੇ ਵਿੱਚ ਯਕੀਨ ਵਾਲੀ ਕਿੱਡੀ ਕੁ ਵੱਡੀ ਗੱਲ ਹੋਊਗੀ? ਜੇ ਤਾਂ ਮੈਂ ਉਹਨਾਂ ਤੋਂ ਮੰਗਾਵਾਂ ਫਿਰ ਤਾਂ ਤੁਸੀਂ ਕਹੋ ਕਿ ਮੈਨੂੰ ਯਕੀਨ ਨਹੀਂ ਹੈਗਾ। ਉਹਨਾਂ ਨਾਲ ਹੀ ਮੋਟਰਸਾਈਕਲ ਦੇ ਪਿੱਛੇ ਬਹਿ ਕੇ ਜਾਣਾ ਤੁਸੀਂ।
ਤੂੰ ਕਿਉਂ ਨਹੀਂ ਸਮਝਦੀ? ਤੂੰ ਐਡੀ ਪਾਗਲ ਕਿਉਂ ਆ? ਇੱਥੇ ਆ ਕਿੱਥੇ ਗਿਆ ਤੇਰਾ ਦਿਮਾਗ?
ਮੰਮੀ, ਪਾਗਲ ਦੀ ਗੱਲ ਨਹੀਂ ਹੈ। ਜੇ ਤਾਂ ਮੈਂ ਬਿੱਲੇ ਵੀਰੇ ਨੂੰ ਪੈਸੇ ਫੜਾਏ ਹੋਣ ਕਿ ਵੀਰੇ ਜਾ ਕੇ ਸਮਾਨ ਲਿਆ ਮੇਰਾ, ਫਿਰ ਤਾਂ ਤੁਸੀਂ ਵਿਸ਼ਵਾਸ ਦੀਆਂ ਗੱਲਾਂ ਕਰੋ। ਹੁਣ ਇੱਥੇ ਕਿਹੜੇ ਵਿਸ਼ਵਾਸ ਦੀ ਗੱਲ ਕਰਦੇ ਹੋ ਤੁਸੀਂ?
ਅੱਛਾ, ਮੈਂ ਕਮਲੀ ਆ, ਹੈਨਾ? ਤੈਨੂੰ ਤਾਂ ਇਹੀ ਲੱਗਦਾ ਤੈਨੂੰ ਪਾਲ ਕੇ ਇੰਨਾ ਵੱਡਾ ਕਰਤਾ, ਮੈਨੂੰ ਤਾਂ ਸਮਾਨ ਖਰੀਦਣਾ ਨਹੀਂ ਆਉਂਦਾ। ਸਿਮਰਨ, ਤੂੰ ਤਾਂ ਇਹ ਸਮਝਦੀ ਆ ਮੈਂ ਬੇਵਕੂਫ ਆ। ਤੂੰ ਤਾਂ ਆਪਣੇ ਆਪ ਹੀ ਇੰਨੀ ਵੱਡੀ ਹੋ ਗਈ ਹੈ ਨਾ, ਐਡੇ ਸ਼ਹਿਰ ਦੇ ਵਿੱਚ ਰਹਿ ਕੇ ਮੈਂ ਸਾਰਾ ਕੁਝ ਸੰਭਾਲ ਲਿਆ ਤੇ ਇੱਥੋਂ ਮੈਂ ਤੇਰੇ ਪਿੰਡ ਦੇ ਵਿੱਚ ਸਮਾਨ ਨਹੀਂ ਲੈ ਕੇ ਆ ਸਕਦੀ?
ਉਹ ਮੰਮੀ, ਉਹ ਗੱਲ ਨਹੀਂ ਆ, ਤੁਸੀਂ ਤਾਂ ਹਰੇਕ ਗੱਲ ਦਾ ਗੁੱਸਾ ਕਰ ਜਾਂਦੇ ਹੋ। ਮੈਂ ਤਾਂ ਤਾਂ ਕਿਹਾ ਸੀਗਾ ਕਿ ਤੁਹਾਨੂੰ ਸੌਖਾ ਹੋ ਜਾਊਗਾ ਬਿੱਲੇ ਵੀਰੇ ਨਾਲ ਜਾਣ ਲਈ, ਤੇ ਤੁਸੀਂ ਤਾਂ ਗੱਲੇ ਗੁੱਸਾ ਹੀ ਕਰ ਕਰ ਗਏ ਮੇਰੀ ਗੱਲਾਂ ਦਾ।
ਸਿਮਰਨ, ਗੁੱਸਾ ਨਹੀਂ ਹੈਗਾ ਗੱਲਾਂ ਦਾ।
ਚਲੋ ਮੰਮੀ, ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਆ, ਮੈਨੂੰ ਸਮਾਨ ਲਿਆ ਦਿਓ, ਜਿਹਦੇ ਮਰਜ਼ੀ ਨਾਲ ਜਾਓ, ਇਕੱਲੇ ਜਾਣਾ ਇਕੱਲੇ ਚੱਲ ਜਿਓ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਬਸ ਮੈਥੋਂ ਪੈਸੇ ਲੈ ਜਾਓ ਤੇ ਸਮਾਨ ਲੈ ਆਇਓ।
ਹੈਗੇ ਨੇ ਮੇਰੇ ਕੋਲ ਪੈਸੇ। ਕੁੜੀ ਨੇ ਤਾਂ ਮੇਰਾ ਦਿਮਾਗ ਹੀ ਖਰਾਬ ਕਰਤਾ, ਪਤਾ ਨਹੀਂ ਕੀ ਸੋਚੀ ਜਾਂਦੀ ਆ। ਮੇਰੀ ਤਾਂ ਗੱਲ ਹੀ ਨਹੀਂ ਸਮਝਦੀ ਇਹ, ਮੈਨੂੰ ਤਾਂ ਪਾਗਲ ਹੀ ਸਮਝਣ ਲੱਗ ਗਈ। ਪਿੰਡ 'ਚ ਆ ਕੇ ਪੇਂਡੂ ਹੀ ਬਣ ਗਈ।
ਆਪਾਂ ਤੁਰ ਤਾਂ ਆਏ ਘਰ ਤੋਂ, ਪਰ ਜਾਵਾਂਗੇ ਕਿੱਥੇ?
ਉਹ ਕੋਈ ਨਹੀਂ।
ਓਏ ਬਿੱਲੇ, ਤੁਸੀਂ ਕਿੱਧਰ ਨੂੰ ਤੁਰ ਪਏ ਇਸ ਟਾਈਮ?
ਸਤਿ ਸ਼੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ।
ਤੁਰਨਾ ਕਿੱਥੇ ਹੈ ਬਾਈ, ਘਰ ਛੱਡਤਾ ਸੀ ਨੇ।
ਘਰ ਛੱਡਤਾ? ਕੀ ਗੱਲ?
ਗੱਲ ਤਾਂ ਹੁਣ ਤੈਨੂੰ ਪਤਾ ਹੀ ਹੈ ਬਾਈ, ਰੋਜ਼ ਦਾ ਤਾਂ ਕਲੇਸ਼ ਰਹਿੰਦਾ ਸੀ, ਕਦੇ ਮੇਰੇ ਨਾਲ ਕਦੇ ਤੇਰੀ ਭਰਜਾਈ ਨਾਲ। ਰੋਜ਼ ਰੋਜ਼ ਦੇ ਤਮਾਸ਼ੇ ਨਾਲੋਂ ਤਾਂ ਬਾਈ ਘਰ ਛੱਡਣੇ ਠੀਕ ਹੈ ਫਿਰ।
ਲੈ ਯਾਰ, ਕਮਾਲ ਹੋ ਗਈ ਪਤੰਦਰਾ, ਕਲੇਸ਼ ਕਿਹੜੇ ਘਰੇ ਨਹੀਂ ਹੈਗਾ? ਨਾਲੇ ਤਾਈ ਆ ਗਈ?
ਨਾ ਬਾਈ, ਮਾਂ ਨਹੀਂ ਆਈ। ਨਾਲੇ ਜਿਹੜੀ ਕਲੇਸ਼ ਦੀਆਂ ਤੂੰ ਗੱਲਾਂ ਕਰਦਾ ਨਾ, ਜਿਹੜਾ ਸਾਡੇ ਘਰੇ ਹੈ, ਮੈਨੂੰ ਨਹੀਂ ਲੱਗਦਾ ਉਹ ਕਿਸੇ ਦੇ ਘਰੇ ਹੋਊਗਾ।
ਉਹ ਮੈਂ ਮੰਨਦਾ ਯਾਰ ਵੀ ਕੋਈ ਵੱਧ ਘੱਟ ਗੱਲ ਹੋ ਜਾਂਦੀ ਐ, ਫਿਰ ਉਹਨੇ ਤਾਂ ਮਤਲਬ ਇਹ ਥੋੜਾ। ਹੁਣ ਕੀ ਆਪਦੇ ਸਹੁਰੇ ਚੱਲਿਆ ਸੀਗਾ?
ਨਾ ਬਾਈ, ਉਹਨਾਂ ਨੂੰ ਕਿਉਂ ਵਿੱਚ ਲਿਆਉਣਾ ਹੈ? ਇਹ ਮੇਰੇ ਘਰ ਦੀ ਪ੍ਰੋਬਲਮ ਹੈ, ਮੈਂ ਨਜਿੱਠੂੰਗਾ। ਕਿਤੇ ਕਿਰਾਏ ਤੇ ਘਰ ਲੈ ਲੂੰਗਾ, ਕੰਮਕਾਰ ਮੈਂ ਪ੍ਰਾਈਵੇਟ ਕਰਦਾ ਹੀ ਆ, ਗੁਜ਼ਾਰਾ ਚੱਲੀ ਜਾਊ। ਘੱਟੋ ਘੱਟ ਦੋ ਰੋਟੀਆਂ ਦੀ ਬਜਾਏ ਅੱਧੀ ਖਾ ਕੇ ਸੌਂ ਜਾਂਗੇ, ਕਲੇਸ਼ ਦੀ ਤਾਂ ਨਹੀਂ ਖਾਵਾਂਗੇ।
ਓਏ ਹੋਏ ਪਤੰਦਰਾ, ਐ ਨਹੀਂ ਕਰਦੇ ਹੁੰਦੇ ਗੱਲ। ਤੂੰ ਤਾਰੀ ਨਾਲ ਤਾਂ ਗੱਲ ਕਰਨੀ ਸੀ ਜੇ ਘਰੇ ਗੱਲ ਹੋਈ ਐ। ਤੈਨੂੰ ਘਰੇ ਕਿਹਾ ਕਿੰਨੇ ਆ ਕੁਛ? ਹੁਣ ਤਾਂ ਨਾ ਤਾਰੀ ਐ, ਤਾਈ ਕਹਿੰਦਾ ਉਹ ਵੀ ਨਹੀਂ ਆਈ ਹੈਗੀ, ਫਿਰ ਕਲੇਸ਼ ਕਿਹਦੇ ਨਾਲ ਹੋਈ ਜਾਂਦਾ ਤੇਰਾ ਹੁਣ?
ਨਾ ਬਾਈ, ਐਵੇਂ ਕਹਾਂ, ਭਾਈ ਤਾਂ ਮੇਰਾ ਰੱਬ ਵਰਗਾ ਹੈ। ਉਹਨੇ ਤਾਂ ਕਦੇ ਅੱਜ ਤੋਂ ਇੱਕ ਤੋਂ ਦੂਜੀ ਕਹੀਏ ਨਹੀਂ, ਪਰ ਇੱਕ ਮੇਰੀ ਭੂਆ ਤੇ ਇੱਕ ਮੇਰੇ ਭਾਈ ਦੀ ਸੱਸ, ਪਤਾ ਨਹੀਂ ਕੀ ਬੁਰਾ ਦਿਖਾਈ ਦੇ ਰਿਹਾ, ਨਾ ਇਹਨੂੰ ਦੇਖ ਕੇ ਰਾਜੀ ਨੇ ਤੇ ਨਾ ਹੀ ਮੈਨੂੰ। ਜੇ ਇਹ ਕੋਈ ਗੱਲ ਕਰਦੀ ਹੈ ਤਾਂ ਇਹਨੂੰ ਇਹੋ ਜਿਹੇ ਮਿਹਣੇ ਮਾਰਦੇ ਨੇ। ਕੁਦਰਤੀ ਕਰੋਪੀ ਪ੍ਰਮਾਤਮਾ ਦੀ ਮਾਰ ਇਹਨਾਂ ਨੇ ਰੱਬ ਆਪ ਹੱਥ 'ਚ ਫੜ ਰੱਖਿਆ, ਰੱਬ ਦੇ ਮਿਹਣੇ ਮਾਰਦੇ ਨੇ। ਤੇ ਮੈਂ ਜਦੋਂ ਇਹਦੇ ਹੱਕ 'ਚ ਬੋਲਦਾ ਤਾਂ ਮੈਨੂੰ ਕਹਿੰਦੇ ਨੇ ਤੂੰ ਜਨਾਨੀ ਪਿੱਛੇ ਲੱਗਿਆ ਹੋਇਆ।
ਨਾ ਬਈ, ਆਪਦੇ ਜਵਾਕਾਂ ਪਿੱਛੇ ਤਾਂ ਬੋਲਣਾ ਹੀ ਪੈਂਦਾ ਹੈ। ਯਾਰ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਪਹਿਲਾਂ ਤਾਂ ਭੂਆ ਬੈਠੀ ਐ ਮਹੀਨਿਆਂ ਤੋਂ ਮੂੰਹ ਚੱਕ ਕੇ ਇੱਥੇ ਆ ਕੇ, ਆ ਹੁਣ ਉਹਦੀ ਸੱਸ ਵੀ ਟਿੱਗੀ ਆ ਗਈ ਹੈ।
ਬਸ ਬਈ, ਸਾਰਾ ਕੁਛ ਐਵੇਂ ਹੀ ਹੈ। ਜੇ ਬੋਲਦੇ ਆ ਫਿਰ ਕਹਿੰਦੇ ਨੇ ਰਿਸ਼ਤੇਦਾਰ ਨੂੰ ਦੇਖ ਕੇ ਰਾਜੀ ਨਹੀਂ। ਭੂਆ ਤਾਂ ਤਾਂ ਆਈ ਸੀ ਉਰੇ ਵੀ ਚੱਲ ਚਾਰ ਦਿਨ ਲਾ ਜੂਗੀ, ਦੁੱਖ ਮੰਡਾਇਆ ਜਾਂਦਾ ਹੈ, ਗੱਲਬਾਤ ਹੋ ਜਾਂਦੀ ਹੈ, ਮੋਹ ਪਿਆਰ ਬਣਿਆ ਰਹਿੰਦਾ ਹੈ। ਪਰ ਇਹ ਨਹੀਂ ਸੀ ਪਤਾ ਵੀ ਸਾਡੇ ਘਰ ਦੇ ਦੋ ਟੋਟੇ ਕਰੂਗੀ ਉਹ।
ਉਹ ਚੱਲ ਮੇਰੀ ਗੱਲ ਸੁਣ, ਹੁਣ ਇਸ ਟਾਈਮ ਕਿੱਥੇ ਜਾਏਂਗਾ ਤੂੰ? ਤੂੰ ਐਂ ਕਰ, ਇੱਕ ਵਾਰੀ ਘਰੇ ਜਾ, ਮੈਂ ਤਾਰੀ ਨੂੰ ਬੁਲਾਉਣਾ ਜਾਂ ਤਾਈ ਨਾਲ ਬੁਲਾ ਕੇ ਆਪਾਂ ਆਰਾਮ ਨਾਲ ਗੱਲ ਕਰ ਲਾਂਗੇ।
ਨਾ ਬਾਈ,
ਨਹੀਂ ਬਈ, ਹੁਣ ਅਸੀਂ ਘਰੋਂ ਨਿਕਲ ਆਏ ਨਾ, ਸਹੀ ਹੈ, ਜੋ ਕੁਛ ਹੁੰਦਾ ਚੰਗੇ ਲਈ ਹੁੰਦਾ।
ਘਰੇ ਤਾਂ ਨਹੀਂ ਜਾਂਦੇ ਬਾਈ।
ਉਹ ਫਿਰ ਕੋਈ ਹੱਲ ਵੀ ਹੋਊਗਾ। ਹੁਣ ਜੇ ਮੰਨ ਲਾ ਤੁਸੀਂ ਐਂ ਕਿੱਥੇ ਬੈਠੋਗੇ ਜਾ ਕੇ ਯਾਰ?
ਕੋਈ ਨਹੀਂ ਬਾਈ, ਕਿਰਾਏ ਤੇ ਘਰ ਦੇਖ ਲੈਂਦੇ ਆ ਕੋਈ, ਕਿਤੇ ਨਾ ਕਿਤੇ ਤਾਂ ਮਿਲੂਗੀ ਨਾ।
ਫਿਰ ਮੇਰੀ ਗੱਲ ਸੁਣ ਬਿੱਲੇ, ਦੇਖ ਕਿਰਾਏ ਤੇ ਤਾਂ ਨਹੀਂ ਮੈਂ ਤੈਨੂੰ ਜਾਣ ਦਿੰਦਾ, ਆਪਣਾ ਘਰ ਪਈ ਐ, ਤੂੰ ਜਿੰਨਾ ਚਿਰ ਤੇਰਾ ਮਸਲਾ ਨੀ ਨਾ ਸੁਲਝਦਾ, ਤੂੰ ਮੇਰੇ ਨਾਲ ਚੱਲ ਫਿਰ।
ਚੱਲ ਬਾਈ, ਐਂ ਕਰ ਲੈ।
ਆ ਜਾ ਫਿਰ ਉਧਰ, ਆਪਣਾ ਤੈਨੂੰ ਪਤਾ ਤਾਂ ਹੈਗਾ ਇੱਧਰ ਹੀ ਘਰ।
ਮੂੰਹ ਸਿਰ ਦਾ ਪਤਾ ਨਹੀਂ ਕਿੱਥੇ ਆ।
ਭੈਣ ਜੀ, ਬਿੱਲਾ ਕਿੱਥੇ ਆ? ਬੁਲਾਇਓ ਉਹਨੂੰ, ਮੈਂ ਸਮਾਨ ਮੰਗਾਉਣਾ ਸੀ।
ਬਿੱਲਾ ਭਾਲਦੇ ਆ। ਉਹ ਤਾਂ ਤੁਰ ਗਿਆ ਘਰ ਛੱਡ ਕੇ।
ਕਿੱਥੇ ਤੁਰ ਗਿਆ ਉਹ?
ਬਸ ਤੁਰ ਗਏ ਹੋਣੇ ਨੇ ਕਿਤੇ ਨਾ ਕਿਤੇ। ਆ ਮੇਰੀ ਗੱਲ ਸੁਣੋ, ਤੁਸੀਂ ਇੰਨੇ ਰੋਟੀ ਸਬਜ਼ੀ ਦੀ ਤਿਆਰੀ ਕਰੋ ਤੇ ਮੈਂ ਕਿਸੇ ਜਵਾਕ ਨੂੰ ਲਿਜਾ ਕੇ ਨਾ ਨਾਲ ਤੇ ਸਮਾਨ ਲੈ ਆਉਣੀ ਆ।
ਰੋਟੀ ਸਬਜੀ ਆ ਤੁਹਾਡੇ ਦੇਸੀ ਚੁੱਲ੍ਹੇ ਤੇ?
ਹਾਂ।
ਭੈਣ ਜੀ, ਮੇਰੀਆਂ ਤਾਂ ਅੱਖਾਂ 'ਚ ਧੂੰਆਂ ਪੈਂਦਾ ਹੈ ਤੇ ਆਹ ਚੁੱਲ੍ਹੇ ਤੇ ਮੈਨੂੰ ਨਹੀਂ ਰੋਟੀ ਬਣਾਉਣੀ ਆਉਂਦੀ।
ਆ ਮੇਰੇ
ਤੁਸੀਂ ਐਂ ਕਰੋ, ਤੁਸੀਂ ਕਰੋ ਰੋਟੀ ਪਾਣੀ ਤੇ ਮੈਂ ਸਮਾਨ ਕਿਸੇ ਬਾਹਰੋਂ ਬੱਚੇ ਨੂੰ ਲਿਜਾ ਕੇ ਲੈ ਆਉਣੀ ਆ।
ਅ, ਕੋਈ ਨਾ, ਮੈਂ ਲੈ ਆਉਣੀ ਆ, ਮੈਂ ਵੇਖ ਲੈਂਦੀ ਆ ਕਿਸੇ ਜਵਾਕ ਨੂੰ। ਤੁਸੀਂ ਲੱਗੋ ਇੰਨੇ ਅ, ਰੋਟੀ ਪਾਣੀ ਦੇ ਨੇੜੇ, ਮੈਂ ਲੈ ਆਉਣੀ ਆਪੇ।
ਭੈਣ ਜੀ, ਮੈਨੂੰ ਤਾਂ ਚੁੱਲ੍ਹਾ ਬਾਲਣਾ ਨਹੀਂ ਆਉਂਦਾ।
ਉਹ ਚੁੱਲ੍ਹਾ ਬਾਲਣਾ ਨਹੀਂ, ਚੁੱਲ੍ਹਾ ਉਹ ਸਾਡੇ ਵੀ ਹੈਗਾ ਗੈਸ, ਐ ਥੋੜੀ ਵੀ ਦੂਜਾ ਚੁੱਲ੍ਹਾ ਬਾਲਣਾ, ਉਹ ਤੇ ਅਸੀਂ ਚੱਲਾ ਬਾਲ ਲੈਣਾ ਆਪਣੀ ਮਰਜ਼ੀ ਨਾਲ, ਗੈਸ ਵੀ ਹੈਗਾ।
ਆ ਆ ਕੰਮ ਤਾਂ ਮੈਨੂੰ ਪਤਾ ਭੈਣ ਜੀ ਤੁਹਾਡੇ ਘਰੇ ਗੈਸ ਹੈਗਾ। ਮਸਾਂ ਚਾਹ ਬਣਾਈ ਆ ਉਹਨੇ ਰੁਕਦੇ ਰੁਕਦੇ ਨੇ ਤੇ ਖਤਮ ਵੀ ਹੋ ਗਿਆ ਉਹ।
ਜਿਹੜੀ ਚੀਜ਼ ਹੈਗੀ ਉਹ ਖਤਮ ਤਾਂ ਹੁੰਦੀ ਹੈ ਇੱਕ ਵਾਰੀ। ਨਾਲੇ ਅਸੀਂ ਸਾਡੇ ਘਰ 'ਚ ਕੀ ਲਿਆਉਣਾ ਹੈ, ਕੀ ਮੁੱਕਿਆ ਹੈ, ਕੀ ਨਹੀਂ ਮੁੱਕਿਆ, ਤੁਹਾਨੂੰ ਕੀ ਪਤਾ ਲੱਗੇਗਾ? ਕੀ ਲੈ ਕੇ ਆਉਂਗੇ?
ਭੈਣ ਜੀ, ਮੈਨੂੰ ਪਤਾ ਏ, ਸਿਮਰਨ ਨੇ ਲਿਸਟ ਦੇਤੀ ਮੈਨੂੰ।
ਹੂੰ, ਸਿਮਰਨ ਨੇ ਲਿਸਟ ਦੇਤੀ। ਸਿਮਰਨ ਨੇ ਲਿਸਟ ਉਹ ਦਿੱਤੀ ਹੋਣੀ ਹੈ ਜਿਹੜਾ ਉਹਦੇ ਆਪਦੇ ਕੰਮ ਦਾ ਸਮਾਨ ਹੈ, ਜਾਂ ਉਹਨੇ ਕੁਛ ਆਪ ਖਾਣਾ ਪੀਣਾ ਹੈ। ਉਹਨੂੰ ਆ ਘਰ ਦਾ ਅਹ, ਸਾਰਾ ਕੁਝ ਕੋਈ ਨਹੀਂ ਪਤਾ ਉਹਨੂੰ, ਉਹਨੇ ਕਿਹੜਾ ਕਦੇ ਇੰਨਾ ਕੰਮ ਕੀਤਾ। ਹਾਂ, ਤੁਸੀਂ ਜਾਓ, ਮੈਂ ਆਪੇ ਲੈ ਆਉਣੀ ਆ ਸਮਾਨ। ਇੰਨੀ ਖੇਚਲਾ ਨਹੀਂ ਕਰਦੇ ਹੁੰਦੇ ਪ੍ਰਾਹੁਣੇ ਧਰਾਉਣੇ ਆ ਕੇ।
ਖੇਚਲਾ ਕਿਉਂ ਨਾ ਕਰਾਂ? ਮੈਨੂੰ ਤਾਂ ਦਿਖ ਰਿਹਾ, ਇਹ ਤਾਂ ਸਾਰਾ ਟੱਬਰ ਘਰੋਂ ਬਾਹਰ ਤੁਰਿਆ ਫਿਰਦਾ ਏ ਤੇ ਦੇਖਣਾ ਤਾਂ ਮੈਨੂੰ ਹੀ ਪੈਣਾ ਹੈਗਾ ਇੱਥੇ।
ਕਹਿੰਦੇ ਨਹੀਂ ਹੁੰਦੇ, ਸਾਰਾ ਦਿਨ ਘਾਹ ਚਾਰ ਕੇ ਨਾ ਮੱਝ ਫਿਰ ਕਿੱਲੇ ਤੇ ਹੀ ਆਉਂਦੀ ਹੈ, ਹਨਾ? ਤਾਂ ਤੁਸੀਂ ਇੰਨੀ ਨਾ ਉਹ ਟੈਨਸ਼ਨ ਲਵੋ, ਕੋਈ ਨਹੀਂ, ਮੈਂ ਆਪੇ ਕਰ ਲਾਂਗੀ ਸਾਰਾ ਕੁਝ।
ਤੁਸੀਂ ਕਰੋ ਰੋਟੀ ਪਾਣੀ ਤੇ ਮੈਂ ਸਮਾਨ ਲੈ ਕੇ ਆਉਣੀ ਆ। ਮੈਨੂੰ ਪਤਾ ਸਿਮਰਨ ਨੂੰ ਕੀ ਚਾਹੀਦਾ ਤੇ ਥੋੜਾ ਸਮਾਨ ਮੈਨੂੰ ਆਪਣਾ ਵੀ ਚਾਹੀਦਾ ਸੀ।
ਆਪਣਾ ਜਿਹੜਾ ਕੋਈ ਚਾਹੀਦਾ ਸੀ ਉਹ ਵੀ ਦੱਸ ਦਿੰਦੇ ਮੈਨੂੰ।
ਕੋਈ ਨਹੀਂ ਭੈਣ ਜੀ, ਮੈਂ ਲੈ ਆਉਣੀ ਆ, ਤੁਸੀਂ ਕਾਹਨੂੰ ਫਿਕਰ ਕੀਤੀ ਆ? ਆ ਬਾਕੀ ਤੇ ਸਾਰੇ ਟੱਬਰ ਨੂੰ ਤੇ ਪਤਾ ਨਹੀਂ ਕਿ ਸ਼ਰਮਾਂ ਲੱਥੀਆਂ ਨੇ ਇਹਨਾਂ ਦੀਆਂ, ਇਹ ਨਹੀਂ ਪਤਾ ਵੀ ਮੇਰੀ ਧੀ ਕਿਹੜੇ ਹਾਲ ਦੇ ਵਿੱਚ ਆ ਤੇ ਜਵਾਕ ਉੱਤੋਂ ਉਹਦਾ ਜਵਾਕ ਰੋਈ ਜਾਂਦਾ ਏ।
ਉਹ ਕਿਤੇ ਨਹੀਂ, ਕੁਛ ਨਹੀਂ, ਕਿਸੇ ਹਾਲ 'ਚ ਨਹੀਂ, ਠੀਕ ਹੈ, ਚਲ ਜਾਓ।
ਚਲੋ ਤੁਸੀਂ ਧਿਆਨ ਰੱਖਿਓ ਤੇ ਰੋਟੀ ਪਾਣੀ ਕਰ ਲਿਓ ਫਿਰ ਆਉਂਦੇ ਹੋਏ।
ਤੈਨੂੰ ਤਾਂ ਮੈਂ ਖਵਾਉਂਗੀ ਪਪੀਤਿਆਂ ਵਾਲੇ ਪਰੌਂਠੇ। ਹੈਂ, ਹੱਦ ਹੋ ਗਈ ਏ। ਆ ਪੂਛੜੀ ਜੀ ਹਿਲਾਉਂਦੀ, ਕਦੀ ਇੱਧਰ ਨੂੰ ਡ- ਅ, ਗਰਦੌਰੀ ਕਰਦੀ ਫਿਰਦੀ, ਕਦੀ ਇੱਧਰ ਨੂੰ ਗਰਦੌਰੀ ਕਰਦੀ ਫਿਰਦੀ, ਇਹੀ ਮਾਲਕ ਬਣੀ ਫਿਰਦੀ। ਇਹ ਕਹਿੰਦੀ ਹੁਣ ਕਹਿੰਦੇ ਅੱਗ ਲੈਣ ਆਈ ਤੇ ਘਰ ਵਾਲੀ ਬਣ ਬੈਠੀ। ਵੀ ਤੂੰ ਕੁੜੀ ਦੇ ਸਹੁਰੇ ਆਈ ਐ, ਰਹਿਣਾ ਚਾਰ ਦਿਨ ਰਹਿ, ਨਹੀਂ ਤਾਂ ਡੰਡੀ ਲੱਗ। ਤੇ ਜੇ ਸਾਰਾ ਕੰਮ ਮੇਰੇ ਸਿਰ ਤੇ ਆ ਗਿਆ ਤਾਂ ਫਿਰ ਮੈਂ ਵੀ ਡੰਡੀ ਲੱਗ ਜੂ। ਤਾਂ ਫਿਰ ਤੂੰ ਕਰੀ ਤੇ ਤੇਰੀ ਕੁੜੀ ਕਰੇਗੀ, ਤਾਂ ਮੈਂ ਫਿਰ ਮੇਰੀ ਭਾਬੀ ਨੂੰ ਵੀ ਕਹਿ ਦੇਣਾ ਵੀ ਤੂੰ ਇੱਥੇ ਬੈਠੀ ਰਹਿ ਆਰਾਮ ਨਾਲ, ਠੰਡ ਠੰਡ ਭੈਣ ਕੋਲ ਮੌਜ ਕਰ ਤੂੰ ਵੀ। ਹੂੰ, ਮਾਰਦੀ ਏ ਗੱਲਾਂ ਭਾਪੇ ਚਟਣੀਆਂ।
ਠੀਕ ਵੀ ਐ, ਬਾਹਰ ਆ ਕੇ ਬੈਠ ਗਈ।
ਕੁਛ ਨਹੀਂ, ਬਸ ਇੱਕ ਤਾਂ ਘਰ ਦੀ ਯਾਦ ਆਈ ਜਾਂਦੀ ਸੀ, ਕੁਛ ਇੱਥੇ ਨਵੇਂ ਨਵੇਂ ਘਰ ਦੇ ਚ ਆਈ ਹਾਂ ਨਾ, ਮੇਰਾ ਮਨ ਜਿਹਾ ਨਹੀਂ ਲੱਗ ਰਿਹਾ, ਓਪਰਾ ਓਪਰਾ ਜਿਹਾ ਹੀ ਲੱਗੀ ਜਾਂਦਾ।
ਕੋਈ ਨਹੀਂ, ਲੱਗ ਜੂਗਾ ਜੀ, ਹੌਲੀ ਹੌਲੀ ਆਪੇ ਲੱਗ ਜੂਗਾ। ਘੱਟੋ ਘੱਟ ਆਥਣ ਤੜਕੇ ਕਲੇਸ਼ ਤਾਂ ਬੰਦ ਹੋ ਗਿਆ।
ਉਹ ਤਾਂ ਮੰਨਦੀ ਹਾਂ ਤੁਹਾਡੀ ਗੱਲ ਮੈਂ, ਪਰ ਤੁਸੀਂ ਦੇਖੋ ਇਹਨਾਂ ਦੇ ਘਰ ਦੇ ਸਾਰੇ ਜੀ ਕਿੰਨੇ ਚੰਗੇ ਨੇ। ਫਿਰ ਇੱਕ ਇਹ ਗੱਲ ਹੋ ਜਾਂਦੀ ਹੈ ਮੈਨੂੰ ਵੀ ਇਹਨਾਂ ਦੀ ਸੌ ਗੱਲ ਹੁੰਦੀ ਹੋਊਗੀ, ਆਪਾਂ ਐਵੇਂ ਬੋਝ ਜਿਹਾ ਬਣ ਕੇ ਬਹਿ ਗਏ ਅਗਲਿਆਂ ਤੇ।
ਓਏ ਨਹੀਂ ਨਹੀਂ,
ਚਾਹੇ ਆਪਾਂ ਨੇ ਕਿਰਾਇਆ ਹੀ ਦੇ ਦੇਣਾ ਇਹਨਾਂ ਨੂੰ, ਪਰ
ਕੋਈ ਨਹੀਂ, ਹੌਲੀ ਹੌਲੀ ਸੈਟਿੰਗ ਕਰ ਲਾਂਗੇ। ਇੱਥੇ ਨਹੀਂ ਸਹੀ ਲੱਗੂਗਾ ਤੈਨੂੰ, ਆਪਾਂ ਕਿਤੇ ਹੋਰ ਘਰ ਲੈ ਲਾਂਗੇ। ਉਹ ਹੁਣ ਬੰਦੇ ਨੇ ਜਦੋਂ ਇੰਨਾ ਮੋਹ ਨਾਲ ਕਿਹਾ ਹੀ ਹੈ, ਫਿਰ ਉਹਨੂੰ ਇਹ ਲੱਗਦਾ ਵੀ ਖਬਨੀ ਯਾਰ ਆਕੜ ਦੇ ਭੰਨੇ ਹੋਏ ਮੇਰੇ ਤੇ ਵੀ ਨਹੀਂ ਖੜੇ। ਵਿਸ਼ਵਾਸ ਕਰੀਦਾ ਹੁੰਦਾ। ਜਦੋਂ ਬੰਦੇ ਨੇ ਆਪਾਂ ਨੂੰ ਕਹਿਤਾ ਵੀ ਕੋਈ ਨਹੀਂ ਭਾਈ, ਜਦੋਂ ਤੁਹਾਡਾ ਸੈੱਟ ਬੈਠਿਆ ਠੀਕ ਹੈ, ਨਹੀਂ ਆਪਾਂ ਹੋਰ ਘਰ ਲੈ ਲਾਂਗੇ ਕਿਤੇ, ਜਦੋਂ ਕਿਰਾਇਆ ਹੀ ਦੇਣਾ, ਇਹ 'ਚ ਕੀ ਆ?
ਉਹ ਉਹ ਕੋਈ ਨਹੀਂ, ਯਕੀਨ ਤਾਂ ਮੈਨੂੰ ਹੈਗਾ ਇਹਨਾਂ ਤੇ, ਪਰ ਗੱਲ ਜਦੋਂ ਇੱਕੋ ਦਮ ਆਪਣਾ ਘਰ ਛੱਡੀਏ ਨਾ, ਕਿਤੇ ਮਨ ਨਹੀਂ ਲੱਗਦਾ ਹੁੰਦਾ। ਮੈਂ ਤਾਂ ਮੇਰੇ ਪੇਕੇ ਜਾ ਕੇ ਵੀ ਨਹੀਂ ਛੇਤੀ ਛੇਤੀ ਖੜਦੀ ਸੀ। ਹੁਣ ਤਾਂ ਮੇਰਾ ਘਰ ਉਹੀ ਸੀ ਨਾ ਜਿੱਥੇ ਮੈਂ ਤੁਹਾਡੇ ਨਾਲ ਵਿਆਹ ਕੇ ਆਈ ਸੀ। ਪਰ ਜਦੋਂ ਘਰਦਿਆਂ ਨੇ ਸਲੂਕ ਹੀ ਨਹੀਂ ਮੇਰੇ ਨਾਲ ਵਧੀਆ ਕਰਿਆ, ਰਸਤਾ ਹੋਰ ਕੋਈ ਬਚਿਆ ਹੀ ਨਹੀਂ ਆਪਣੇ ਕੋਲੇ। ਬਸ ਦਿਮਾਗ ਨਾ ਦੋਨੋਂ ਜਗ੍ਹਾ ਤੇ ਖੜਾ।
ਸਮਝਦਾ ਮੈਂ, ਮੈਥੋਂ ਵੱਧ ਹੋਰ ਕੌਣ ਸਮਝ ਸਕਦਾ ਹੈ? ਮੈਂ ਘਰੋਂ ਬਾਹਰ ਰਿਹਾ, ਮੈਨੂੰ ਪਤਾ ਘਰ ਦੀ ਕੀਮਤ ਕੀ ਹੁੰਦੀ ਹੈ ਤੇ ਆਪਦੇ ਘਰੇ ਕਿਵੇਂ ਰਹੀਦਾ ਤੇ ਬਗਾਨੇ ਕਿਵੇਂ ਰਹੀਦਾ। ਚਾਹੇ ਆਪਾਂ ਲੱਖ ਕਿਰਾਏ ਤੇ ਘਰ ਲੈ ਲਈਏ, ਪਰ ਹਰੇਕ ਮਤਲਬ ਜਿਹੜੀ ਲਿਮਟ ਹੁੰਦੀ ਹੈ, ਹੱਦ ਹੁੰਦੀ ਹੈ, ਹਰੇਕ ਚੀਜ਼ ਦੇਖ ਕੇ ਚੱਲਣਾ ਪੈਂਦਾ ਹੈ। ਆਪਦੇ ਘਰੇ ਤਾਂ ਜੋ ਮਰਜ਼ੀ ਕਰੋ, ਪਰ ਜਦੋਂ ਹੁਣ ਮਨੇ ਜ਼ਿਆਦੇ ਅਕਲਕਾਨ ਹੋ ਗਿਆ, ਜਦੋਂ ਘਰ ਛੱਡ ਹੀ ਦਿੱਤਾ, ਫਿਰ ਆਪਣਾ ਹੁਣ ਰਹੀ ਨਹੀਂ ਤੇ ਵਾਰੀ-ਵਾਰੀ ਸੋਚਣ ਦੀ ਲੋੜ ਵੀ ਨਹੀਂ।
ਚਲੋ ਕੋਈ ਨਹੀਂ, ਨਹੀਂ ਸੋਚਦੀ ਮੈਂ ਜ਼ਿਆਦਾ, ਪਰ ਮੈਨੂੰ ਟਾਈਮ ਚਾਹੀਦਾ। ਇੰਨੀ ਛੇਤੀ ਇਸ ਘਰ 'ਚ ਮੇਰਾ ਜੀਅ ਵੀ ਨਹੀਂ ਲੱਗਣਾ। ਕੋਈ ਨਹੀਂ, ਹੌਲੀ ਹੌਲੀ ਇੱਥੇ ਵੀ ਮਨ ਲੱਗ ਜੂ, ਫਿਰ ਆਦਤ ਪੈ ਜੂ ਇਕੱਲਿਆਂ ਨੂੰ ਰਹਿਣ ਦੀ, ਕਿਉਂਕਿ ਹੁਣ ਤਾਂ ਆਪਾਂ ਇਕੱਲੇ ਰਹਿ ਗਏ, ਆਪਣੇ ਨਾਲ ਹੋਰ ਤਾਂ ਹੈ ਨਹੀਂ ਕੋਈ।
ਓਏ ਨਹੀਂ, ਓਏ ਕਿਉਂ ਨਹੀਂ ਹੈਗਾ, ਕਮਾਲ ਕਰਦੀ ਐ। ਸਿਆਣੇ ਕਹਿੰਦੇ ਨੇ ਜਿਹਦਾ ਕੋਈ ਨਹੀਂ ਹੁੰਦਾ ਉਹਦਾ ਪ੍ਰਮਾਤਮਾ ਹੁੰਦਾ। ਨਾਲੇ ਪ੍ਰਮਾਤਮਾ ਤੋਂ ਵੱਡਾ ਹੈ ਕੌਣ ਹੈ? ਸਾਰੀ ਦੁਨੀਆ, ਸਾਰੀ ਸ੍ਰਿਸ਼ਟੀ ਜਿਹਨੇ ਸਾਜੀ ਹੈ, ਜਿਹੜਾ ਚਲਾ ਰਿਹਾ, ਉਹ ਤੋਂ ਵੱਡਾ ਕੌਣ ਹੈ ਭਲਾ ਹੈ? ਜੇ ਆਪਾਂ ਐ ਸੋਚ ਕੇ ਚੱਲਾਂਗੇ ਵੀ ਇਕੱਲੇ ਰਹਿ ਗਏ ਐ, ਹੁਣ ਇਕੱਲੇ ਹੁਣ ਜਾਨਵਰ ਤੁਰੀ ਨਹੀਂ ਫਿਰਦੇ, ਜਾਨਵਰਾਂ ਦਾ ਕੌਣ ਹੁੰਦਾ? ਆ ਸੁੰਨੇ ਡੰਗਰ ਖੇਤਾਂ 'ਚ ਫਿਰਦੇ ਨੇ, ਕਦੇ ਕੋਈ ਐਂ ਦਵਾ ਲੈਂਦਾ, ਕਦੇ ਕੋਈ ਐਂ ਦਵਾ ਲੈਂਦਾ, ਪੱਥਰਾਂ 'ਚ ਬੈਠੇ ਨੂੰ ਕੀੜਿਆਂ ਨੂੰ ਖਾਣ ਨੂੰ ਪ੍ਰਮਾਤਮਾ ਦੇ ਦਿੰਦਾ। ਐ ਨਹੀਂ ਸੋਚੀਦਾ ਹੁੰਦਾ, ਕੱਲੇ ਕੁੱਲੇ ਵਾਲੀ ਗੱਲ ਨਹੀਂ ਹੈਗੀ। ਦੁਨੀਆ ਤੁਰੀ ਫਿਰਦੀ ਐ ਕੱਲੀ, ਐਡੀ ਗੱਲ ਨਹੀਂ, ਸੋਚਣ ਨਾਲ ਸਾਰਾ ਕੁਝ ਹੈ।
ਠੀਕ ਹੈ ਜੀ, ਤੁਹਾਡੀ ਕਹੀ ਗੱਲ ਸਿਰ ਮੱਥੇ।
ਆਹੋ, ਚੱਲ ਹੁਣ ਊਈਂ ਨਾ ਦਿਮਾਗ ਤੇ ਲੋੜ ਪਾ, ਨਾਲੇ ਜਦੋਂ ਤੂੰ ਟੈਨਸ਼ਨ ਜੀ ਲੈ ਜਾਂਦੀ ਹੈ, ਫਿਰ ਮੇਰਾ ਜੀ ਨਹੀਂ ਲੱਗਦਾ। ਆ ਜਾ।